ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਪੁਰਾਣੇ ਅਖਾਣ, ਪੁਰਾਣੀਆਂ ਕਹਾਵਤਾਂ ਦੀ ਲੜੀ ਦੇ ਵਿੱਚ ਅੱਜ ਦੀ ਕਹਾਵਤ, ਅੱਜ ਦਾ ਅਖਾਣ ਹੈ। ਪੁਰਾਣੇ ਸਮਿਆਂ ਦੇ ਵਿੱਚ ਖੇਤੀਬਾੜੀ ਕਰਨ ਵਾਲੇ ਜੱਟ ਜ਼ਿਮੀਂਦਾਰ ਅਕਸਰ ਇਹ ਗੱਲ ਸਿਆਣੇ ਬਜ਼ੁਰਗ ਬੋਲਿਆ ਕਰਦੇ ਸਨ ਕਿ ਕਣਕ ਕੱਤੇ ਦੀ ਤੇ ਪੁੱਤ ਪਲੇਠੀ ਦਾ। ਕਣਕ ਦੀ ਬਿਜਾਈ ਵਾਸਤੇ ਕੱਤਕ ਦਾ ਮਹੀਨਾ ਅੱਧ ਅਕਤੂਬਰ ਤੋਂ ਅੱਧ ਨਵੰਬਰ ਤੱਕ ਕਿਸਾਨ ਵੱਲੋਂ ਬੜਾ ਢੁਕਵਾਂ ਸਮਾਂ ਗਿਣਿਆ ਜਾਂਦਾ ਹੈ ਅਤੇ ਕੱਤਕ ਦੇ ਮਹੀਨੇ ਦੇ ਵਿੱਚ ਬੀਜੀ ਗਈ ਕਣਕ ਚੰਗਾ ਝਾੜ ਦਿੰਦੀ ਸੀ। ਪਰ ਅੱਜ ਟੈਕਨੋਲੋਜੀ ਆਉਣ ਕਰਕੇ ਪਛੇਤੀ ਬੀਜੀ ਕਣਕ ਵੀ ਠੀਕ ਝਾੜ ਦੇ ਦਿੰਦੀ ਹੈ, ਪਰ ਪੁਰਾਣੇ ਸਮਿਆਂ ਦੇ ਵਿੱਚ ਕੱਤਕ ਮਹੀਨੇ ਦੇ ਵਿੱਚ ਅਗੇਤੀ ਕਣਕ ਬੀਜਣ ਵਾਲੇ ਨੂੰ ਚੰਗਾ ਗਿਣਿਆ ਜਾਂਦਾ ਸੀ, ਚੰਗੇ ਝਾੜ ਦੀ ਆਸ ਕੀਤੀ ਜਾਂਦੀ ਸੀ। ਤਾਂ ਵੱਡੇ ਪੁੱਤਰ ਨੂੰ ਜੇਠਾ ਜਾਂ ਪਲੇਠੀ ਦਾ ਕਹਿ ਦਿੰਦੇ ਹਨ। ਵੱਡਾ ਪੁੱਤਰ ਵੀ ਛੇਤੀ ਆਪਣੇ ਬਾਪ ਦੇ ਨਾਲ ਕੰਮ ਕਾਰ ਕਰਨ ਵਾਲਾ ਹੋ ਜਾਂਦਾ ਸੀ, ਬਾਪ ਦੇ ਹਾਣ ਦਾ ਹੀ ਲੱਗਦਾ ਸੀ। ਇਸੇ ਕਰਕੇ ਸਿਆਣੇ ਕਹਿੰਦੇ ਸਨ ਕਿ ਕਣਕ ਕੱਤੇ ਦੀ, ਪੁੱਤ ਪਲੇਠੀ ਦਾ, ਇਹ ਬਹੁਤ ਲਾਹੇਵੰਦ ਹੁੰਦੇ ਹਨ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ।